ਜਿਵੇਂ ਦੀ ਕੋਠੀ ਬਾਰੇ ਆਪਾਂ ਸੋਚਦੇ ਹੁੰਨੇ ਆ ਵੀ ਪੂਰੀ ਸੋਹਣੀ ਕੋਠੀ ਹੋਵੇ, ਉਹੇ ਜੀ ਆਪਾਂ ਜਮਾਂ ਨਵੀਂ ਬਣੀ ਹੋਈ ਪੂਰੀ ਸੋਹਣੀ ਤੇ ਪੂਰੀ ਤਿਆਰ ਕੀਤੀ ਹੋਈ ਕੋਠੀ ਲੈ ਕੇ ਪਹੁੰਚੇ ਹਾਂ ਜੀ। ਇਹਨਾਂ ਨੇ ਸੇਲ ਕਰਨੀ ਹੈ ਤੇ ਪੂਰੀ ਜਾਣਕਾਰੀ ਦੀ ਆਪਾਂ ਗੱਲ ਕਰਾਂਗੇ, ਪੂਰੀ ਕੋਠੀ ਆਪਾਂ ਦੇਖਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਤੁਹਾਡੇ ਕੋਲ ਕੋਠੀ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਘਰ ਹੈ, ਮਕਾਨ ਹੈ, ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਤੁਸੀਂ ਵੀ ਲਗਵਾ ਸਕਦੇ ਹੋ। ਆਪਾਂ ਨੂੰ ਕੋਈ ਪੁੱਛਣ ਦੀ ਲੋੜ ਨਹੀਂ, ਨਾ ਕੋਈ ਮੈਸੇਜ ਕਰਕੇ ਪੁੱਛਣ ਦੀ ਲੋੜ ਹੈ, ਬਸ ਆਪਣੇ ਕੋਲੇ ਵੀਡੀਓ ਜਾਣਕਾਰੀ ਭੇਜ ਦਿਆ ਕਰੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿਹੜਾ ਕੋਠੀ ਦਾ ਏਰੀਆ ਹੈ, ਕੋਠੀ ਦੀ ਲੋਕੇਸ਼ਨ ਹੈ, ਉਹ ਆਪਾਂ ਨੂੰ ਬਹੁਤ ਸੋਹਣੀ ਮਿਲੂਗੀ। ਬਾਕੀ ਫਰੰਟ ਤੁਹਾਨੂੰ ਮੈਂ ਦਿਖਾ ਦਿੰਦਾ, ਫਰੰਟ ਦੇਖ ਲਓ ਤੇ ਲੋਕੇਸ਼ਨ ਬਾਰੇ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਤੇ ਬਾਅਦ ਦੇ ਵਿੱਚ ਤੁਹਾਨੂੰ ਕੋਠੀ ਦੇ ਜਮਾ ਉੱਪਰ ਜਾ ਕੇ ਆਸੇ-ਪਾਸੇ ਦੀ ਲੋਕੇਸ਼ਨ ਵੀ ਦੇਖਣ ਨੂੰ ਮਿਲ ਜੂਗੀ। ਤੇ ਆਪਾਂ ਵਾਰੀ ਸਿਰ ਸਾਰਾ ਕੁਝ ਦੇਖਾਂਗੇ। ਤੇ ਕੋਠੀ ਦੀ ਲੋਕੇਸ਼ਨ ਬਾਹਰੋਂ ਤੁਸੀਂ ਦੇਖ ਲਈ ਤੇ ਅੰਦਰੋਂ ਆਪਾਂ ਗੱਲ ਕਰਦੇ ਹਾਂ। ਜਦੋਂ ਮੇਨ ਗੇਟ ਰਾਹੀਂ ਆਪਾਂ ਐਂਟਰ ਹੁੰਨੇ ਹਾਂ ਤਾਂ ਪਹਿਲਾਂ ਆਪਾਂ ਨੂੰ ਪੋਰਚ ਏਰੀਆ ਦੇਖਣ ਨੂੰ ਮਿਲ ਜੂਗਾ। ਪੋਰਚ ਏਰੀਆ ਬਹੁਤ ਵਧੀਆ, ਸਾਫ ਸੁਥਰਾ, ਸੋਹਣਾ ਆਪਾਂ ਨੂੰ ਦੇਖਣ ਨੂੰ ਮਿਲੂਗਾ। ਪੋਰਚ ਦੇ ਵਿੱਚੋਂ ਹੀ ਆਪਾਂ ਨੂੰ ਉੱਪਰ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ, ਇੱਕ ਪਾਸੇ ਬਾਥਰੂਮ ਹੈ ਜੀ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ। ਆਹ ਸੀਗਾ ਲੋਬੀ ਦਾ ਮੇਨ ਐਂਟਰੀ ਗੇਟ। ਤੇ ਜਦੋਂ ਲੋਬੀ 'ਚ ਆਪਾਂ ਐਂਟਰ ਕਰਦੇ ਹਾਂ, ਸਭ ਤੋਂ ਪਹਿਲਾਂ ਆਪਾਂ ਨੂੰ ਕਿਚਨ ਦੇਖਣ ਨੂੰ ਮਿਲੂਗਾ। ਕਿਚਨ ਬਹੁਤ ਪਿਆਰਾ ਸੋਹਣਾ ਇਹਨਾਂ ਨੇ ਤਿਆਰ ਕੀਤਾ ਹੋਇਆ ਹੈ। ਸਾਰੇ ਬਾਕਸ ਉੱਪਰ ਦੇ ਵੀ ਤੇ ਨੀਚੇ ਦੇ ਵੀ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਜੀ। ਤੇ ਸਾਰਾ ਲੋਬੀ ਏਰੀਆ ਬਹੁਤ ਵਧੀਆ ਮਿਲ ਜੂਗਾ। ਉੱਪਰੋਂ ਛੱਤ ਦੇਖ ਲਓ, ਬਾਕੀ ਸਾਹਮਣੇ ਵਾਲੀ ਕੰਧ ਦੇਖ ਲਓ, ਬਹੁਤ ਵਧੀਆ ਡਿਜ਼ਾਈਨ ਆਪਾਂ ਨੂੰ ਮਿਲ ਜੂਗਾ। ਤੇ ਤੁਹਾਨੂੰ ਹੁਣ ਮੈਂ ਦਿਖਾਉਣਾ ਡਰਾਇੰਗ ਏਰੀਆ। ਤੁਸੀਂ ਦੇਖੋ ਜੀ, ਖੁੱਲ੍ਹਾ ਡੁੱਲਾ ਪੂਰਾ ਵਧੀਆ ਡਰਾਇੰਗ ਏਰੀਆ ਮਿਲ ਜੂਗਾ। ਡਰਾਇੰਗ ਏਰੀਆ ਦੀ ਜਿਹੜੀ ਛੱਤ ਹੈ ਡਰਾਇੰਗ ਰੂਮ ਦੀ, ਇਹ ਦੇਖ ਲਓ, ਏਸੀ ਲੱਗਿਆ ਹੋਇਆ। ਏਸੀ ਦੀ ਫਿਟਿੰਗ ਆਪਾਂ ਨੂੰ ਕੀਤੀ ਕਰਾਈ ਵਧੀਆ ਮਿਲ ਜੂਗੀ। ਤੇ ਰੰਗ ਸਾਰਾ ਕੋਠੀ ਨੂੰ ਵਧੀਆ ਇਹਨਾਂ ਨੇ ਕਰਵਾ ਰੱਖਿਆ ਹੈ ਤੇ ਪੂਰੀ ਸੋਹਣੀ ਕੋਠੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਪਹਿਲਾ ਬੈੱਡਰੂਮ ਤੁਹਾਨੂੰ ਮੈਂ ਦਿਖਾ ਦੇਣਾ, ਛੱਤ ਦੇਖ ਲਓ, ਕਲਰ ਦੇਖ ਲਓ। ਤੇ ਨੀਚੇ ਦੀ ਆਪਾਂ ਗੱਲ ਕਰੀਏ ਫਰਸ਼ ਦੀ, ਤਾਂ ਫਰਸ਼ ਵੀ ਤੁਸੀਂ ਦੇਖ ਲਓ, ਬਹੁਤ ਵਧੀਆ ਆਪਾਂ ਨੂੰ ਮਿਲ ਜੂਗਾ। ਜਿਹੜਾ ਇਹ ਬੈੱਡਰੂਮ ਹੈ, ਇਹਦੇ ਵਿੱਚ ਆਪਾਂ ਨੂੰ ਇੱਕ ਛੋਟਾ ਜਿਹਾ ਏਰੀਆ ਵੀ ਮਿਲ ਜੂਗਾ, ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਜੀ। ਤੇ ਪੂਰੀ ਕੋਠੀ ਦੀ ਆਪਾਂ ਗੱਲ ਕਰਾਂਗੇ। ਤੁਹਾਨੂੰ ਕੋਠੀ ਦੀ ਵੀਡੀਓ ਕਿਵੇਂ ਦੀ ਲੱਗ ਰਹੀ ਆ, ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਕਮੈਂਟ ਨਾਲ ਦੀ ਨਾਲ ਸਾਰੇ ਕਰਦੇ ਰਹੋ ਜੀ। ਪੂਰੀ ਵਧੀਆ ਆਪਾਂ ਸੋਹਣੀ ਤੁਹਾਡੇ ਵਾਸਤੇ ਅੱਜ ਕੋਠੀ ਲੈ ਕੇ ਪਹੁੰਚੇ ਹਾਂ ਤੇ ਵੀਡੀਓ ਤੁਸੀਂ ਦੇਖ ਰਹੇ ਹੋ। ਬਾਕੀ ਸੈਕਿੰਡ ਬੈੱਡਰੂਮ ਦੇਖ ਲਓ। ਆਹ ਜਿਹੜਾ ਬੈੱਡਰੂਮ ਹੈ, ਇਹਦਾ ਵੀ ਟੋਟਲ ਕੰਮ ਕੀਤਾ ਕਰਾਇਆ ਆਪਾਂ ਨੂੰ ਮਿਲ ਜੂਗਾ। ਇਹ ਜਿਹੜਾ ਸੈਕਿੰਡ ਬੈੱਡਰੂਮ ਹੈ, ਇਹ ਤਾਂ ਆਪਾਂ ਨੂੰ ਪੂਰਾ ਖੁੱਲ੍ਹਾ ਡੁੱਲਾ ਦੇਖਣ ਨੂੰ ਮਿਲੂਗਾ ਜੀ, ਪੂਰਾ ਤਿਆਰ ਕੀਤਾ ਹੋਇਆ ਹੈ। ਇਹਦੇ ਵਿੱਚ ਏਸੀ ਵੀ ਲੱਗਿਆ ਹੋਇਆ ਹੈ।
ਬਾਕੀ ਪੂਰੀ ਵਧੀਆ ਕੋਠੀ ਹੈ ਜੀ। ਤੇ ਬੈੱਡਰੂਮ ਤੁਸੀਂ ਦੋਵੇਂ ਦੇਖ ਲਏ, ਲੋਬੀ ਏਰੀਆ ਵੀ ਦੇਖ ਲਿਆ, ਕਿਚਨ ਵੀ ਦੇਖ ਲਿਆ ਤੇ ਪੋਰਚ ਏਰੀਆ ਵੀ ਦੇਖ ਲਿਆ। ਤੇ ਆਪਾਂ ਹੁਣ ਉੱਪਰ ਚੱਲਾਂਗੇ, ਉੱਪਰ ਜੋ ਕੁਝ ਵੀ ਬਣਿਆ ਹੋਇਆ ਉਹ ਆਪਾਂ ਦੇਖਦੇ ਹਾਂ ਜੀ। ਬਾਕੀ ਪੌੜੀਆਂ ਦੇਖ ਲਓ, ਪੌੜੀਆਂ ਦੇ ਉੱਪਰ ਵੀ ਗ੍ਰੇਨਾਈਟ ਪੱਥਰ ਆਪਾਂ ਨੂੰ ਲੱਗਿਆ ਹੋਇਆ ਮਿਲ ਜੂਗਾ। ਜਦੋਂ ਆਪਾਂ ਉੱਪਰ ਐਂਟਰ ਕਰਦੇ ਹਾਂ ਤੇ ਵਧੀਆ ਆਪਾਂ ਨੂੰ ਮਿਲੂਗਾ ਜੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਕਾਫੀ ਖੁੱਲੀ ਡੁੱਲੀ ਇੱਕ ਗੈਲਰੀ ਵਾਂਗੂ, ਇੱਕ ਲੋਬੀ ਵਾਂਗੂ ਆਪਾਂ ਨੂੰ ਮਿਲ ਜੂਗੀ। ਤੇ ਬੈੱਡਰੂਮ ਤੁਸੀਂ ਦੇਖੋ ਜੀ, ਪੂਰਾ ਵਧੀਆ ਬੈੱਡਰੂਮ ਬਣਿਆ ਹੋਇਆ, ਪੂਰਾ ਖੁੱਲਾ ਡੁੱਲਾ। ਜੇ ਆਪਾਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਨੀਚੇ ਫਰਸ਼ ਆਪਾਂ ਨੂੰ ਵਧੀਆ ਟਾਈਲਾਂ ਲੱਗੀਆਂ ਦਾ ਮਿਲੂਗਾ ਜੀ। ਫਲੋਰ ਟਾਈਲਾਂ ਸਾਰੇ ਕਿਤੇ ਇਹਨਾਂ ਨੇ ਲਗਵਾ ਰੱਖੀਆਂ ਜੀ, ਫਲੋਰ ਟਾਈਲਾਂ ਨਾਲ ਸਾਰਾ ਫਰਸ਼ ਲੱਗਿਆ ਹੋਇਆ। ਬਾਕੀ ਆਸੇ-ਪਾਸੇ ਦੀ ਲੋਕੇਸ਼ਨ ਚੈੱਕ ਕਰ ਲਓ ਤੇ ਦੂਜੇ ਪਾਸੇ ਵੀ ਤੁਹਾਨੂੰ ਮੈਂ ਦਿਖਾਉਣਾ, ਦੂਜੀ ਸਾਈਡੋਂ ਵੀ ਦਿਖਾਉਣਾ ਜੀ। ਪਹਿਲਾਂ ਆਹ ਦੇਖ ਲਓ ਜੀ, ਉੱਪਰ ਵੀ ਆਪਾਂ ਨੂੰ ਬਾਥਰੂਮ ਏਰੀਆ ਮਿਲ ਜੂਗਾ, ਬਾਥਰੂਮ ਵਗੈਰਾ ਬਣਿਆ ਹੋਇਆ, ਵਾਸ਼ ਬੇਸਿਨ ਲੱਗਿਆ ਹੋਇਆ। ਬਾਕੀ ਏਸੀ ਦਾ ਕੰਪਰੈਸਰ ਇੱਕ ਪਾਸੇ ਪਿਆ ਗਾ, ਸਾਰੀ ਛੱਤ ਆਪਾਂ ਨੂੰ ਪੱਕੀ ਮਿਲ ਜੂਗੀ ਤੇ ਸਾਰਾ ਕੁਝ ਹੀ ਵਧੀਆ ਜੀ ਟੋਟਲ। ਤੇ ਕੋਠੀ ਵੀ ਪੂਰੀ ਸੋਹਣੀ ਹੈ। ਬਾਕੀ ਸਾਰੀ ਕੋਠੀ ਦੀ ਵੀਡੀਓ ਤੁਸੀਂ ਦੇਖ ਹੀ ਰਹੇ ਹੋ ਜੀ, ਕੱਲੀ ਕੱਲੀ ਆਪਾਂ ਗੱਲ ਕਰ ਹੀ ਰਹੇ ਹਾਂ ਜੀ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ, ਕੋਠੀ ਦੀ ਜਿਹੜੀ ਆਪਾਂ ਨੂੰ ਜਗ੍ਹਾ ਮਿਲੂਗੀ ਉਹ ਮਿਲੂਗੀ ਇੱਕ ਸੌ ਪੱਚੀ ਗਜ਼। ਇੱਕ ਸੌ ਪੱਚੀ ਗਜ਼ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ। ਤੇ ਜੇ ਆਪਾਂ ਗੱਲ ਕਰੀਏ ਪੂਰੀ ਜਾਣਕਾਰੀ ਦੀ, ਪਹਿਲਾਂ ਤੁਹਾਨੂੰ ਮੈਂ ਲੋਕੇਸ਼ਨ ਦੱਸ ਦਿੰਦਾ ਜੀ। ਲੋਕੇਸ਼ਨ ਹੈਗੀ ਆ New Pal Avenue, Ramtirath Road, Amritsar. New Pal Avenue, Ramtirath Road, Amritsar, ਆ ਇਹਨਾਂ ਦੀ ਲੋਕੇਸ਼ਨ ਹੈ ਜਿੱਥੇ ਕੋਠੀ ਹੈ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਕੋਠੀ ਨੂੰ, ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਬਾਕੀ ਇੱਕ ਸੌ ਪੱਚੀ ਗਜ਼ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ। ਜੇ ਆਪਾਂ ਗਰਾਊਂਡ ਫਲੋਰ ਦੀ ਗੱਲ ਕਰੀਏ ਤਾਂ ਦੋ ਬੈੱਡਰੂਮ ਜਿਵੇਂ ਕਿ ਆਪਾਂ ਦੇਖੇ ਸੀਗੇ, ਇੱਕ ਲੋਬੀ, ਦੋ ਬਾਥਰੂਮ ਤੇ ਇੱਕ ਕਿਚਨ। ਜੇ ਆਪਾਂ ਉੱਪਰ ਦੀ ਗੱਲ ਕਰੀਏ ਤਾਂ ਤੁਹਾਨੂੰ ਮੈਂ ਉੱਪਰੋਂ ਵੀ ਦਿਖਾਇਆ ਸੀਗਾ, ਲੋਬੀ ਤੇ ਕਿਚਨ, ਬਾਥਰੂਮ, ਇੱਕ ਸਟੋਰ ਰੂਮ, ਆਹ ਕੁਛ ਆਪਾਂ ਨੂੰ ਉੱਪਰ ਮਿਲੂਗਾ ਜੀ। ਤੇ ਡਿਮਾਂਡ ਦੀ ਗੱਲ ਕਰੀਏ ਤਾਂ ਚਾਲੀ ਲੱਖ ਰੁਪਈਆ ਡਿਮਾਂਡ ਆਪਣੇ ਕੋਲੇ ਪਹੁੰਚੀ ਆ ਮਾਲਕ ਦੁਆਰਾ। ਮਾਲਕ ਕਹਿੰਦੇ ਨੇ ਵੀ ਬਹਿ ਕੇ ਗੱਲ ਕਰ ਲਾਂਗੇ ਔਨ ਟੇਬਲ, ਇੱਕ ਵਾਰੀ ਸਿਰਫ ਡਿਮਾਂਡ ਹੈ। ਜਿਹੜੇ ਓਨਰ ਨੇ ਕੋਠੀ ਦੇ, ਉਹਨਾਂ ਦਾ ਨੰਬਰ ਵੀ ਤੁਹਾਨੂੰ ਮੈਂ ਨਾਲ ਦੀ ਨਾਲ ਨੋਟ ਕਰਵਾ ਦਿੰਦਾ, ਸਾਰੇ ਤੁਸੀਂ ਨੋਟ ਕਰ ਲਓ ਜਿੰਨੇ ਦੇਖ ਰਹੇ ਹੋ ਜੀ। ਇਕਿਆਸੀ ਚਾਰ ਸੌ ਉਣਹੱਤਰ ਬੱਤੀ ਅੱਠ ਸੌ ਅਠਾਹਠ ਨੰਬਰ ਸਕਰੀਨ 'ਤੇ ਹੀ ਹੈ। ਕੋਈ ਵੀ ਗੱਲ ਕਰਨਾ ਤੁਸੀਂ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਵੇ ਤੁਸੀਂ ਗੱਲ ਆਪੇ ਕਰ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਕਮੈਂਟ ਕਰਨਾ ਨਾ ਭੁੱਲਿਓ। ਅੱਜ ਜਿਹੜੀ ਕੋਠੀ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਤੇ ਅੱਜ ਆਹ ਜਿਹੜੀ ਵੀਡੀਓ ਲੈ ਕੇ ਪਹੁੰਚੇ ਹਾਂ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਵੀਡੀਓ ਦਾ ਤਰੀਕਾ ਕਿਵੇਂ ਦਾ ਲੱਗਿਆ ਤੇ ਕੋਠੀ ਕਿਵੇਂ ਦੀ ਲੱਗੀ ਤੇ ਰੇਟ ਕਿਵੇਂ ਦਾ ਲੱਗਿਆ, ਸਾਰਾ ਕੁਝ ਮੈਨੂੰ ਜਰੂਰ ਦੱਸਿਓ ਜੀ। ਬਾਕੀ ਕਮੈਂਟਸ ਆਪਣੇ ਕੋਲੇ ਆਉਂਦੇ ਰਹਿੰਦੇ ਆ ਬਹੁਤ ਜ਼ਿਆਦਾ ਅਲੱਗ-ਅਲੱਗ ਏਰੀਆ ਚੋਂ। ਤੁਸੀਂ ਕਮੈਂਟਾਂ ਦੇ ਵਿੱਚ ਕਹਿੰਦੇ ਰਹਿੰਦੇ ਹੋ ਜੀ ਸਾਨੂੰ ਇੰਨੇ ਰੇਟ 'ਚ ਇਸ ਏਰੀਆ 'ਚ ਕੋਠੀ ਘਰ ਮਕਾਨ ਚਾਹੀਦਾ, ਤੇ ਜਿਹੜੇ ਜਿਹੜੇ ਏਰੀਏ 'ਚ ਤੁਸੀਂ ਕਰਦੇ ਹੋ ਉਵੇਂ ਉਵੇਂ ਆਪਾਂ ਕੋਠੀਆਂ ਤੁਹਾਡੇ ਵਾਸਤੇ ਤੁਹਾਡੇ ਏਰੀਆ 'ਚੋਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਅੰਮ੍ਰਿਤਸਰ ਤੋਂ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀਗੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਤੇ ਕੋਠੀ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕੋਠੀ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ ਜੀ। ਕਮੈਂਟ ਕਰਨਾ ਨਾ ਭੁੱਲਿਓ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਅੱਜ ਦੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ, ਕਮੈਂਟ ਲਾਜ਼ਮੀ ਕਰਿਓ ਤੇ ਵੀਡੀਓ ਨੂੰ ਲਾਈਕ ਵੀ ਜਰੂਰ ਕਰ ਦਿਓ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਜਿੰਨੇ ਮੇਰੇ ਵੱਡੇ ਬਜ਼ੁਰਗ, ਮੇਰੀਆਂ ਮਾਤਾਵਾਂ, ਮੇਰੇ ਭਰਾ, ਜਿੰਨੇ ਤੁਸੀਂ ਦੇਖ ਰਹੇ ਹੋ, ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਪਹਿਲੀ ਵਾਰ ਆਪਣੀ ਇਹ ਵੀਡੀਓ ਦੇਖ ਰਹੇ ਹੋ, ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ ਜੀ। ਉਹ ਬਟਨ ਜਿਹੜਾ Subscribe ਦਾ ਉਹਨੂੰ ਲਾਜ਼ਮੀ ਦੱਬ ਦਿਓ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ। Subscribe ਦਾ ਇਹ ਫਾਇਦਾ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਤੇ ਆਪਾਂ ਹਰ ਰੋਜ਼ ਡੇਲੀ ਵੀਡੀਓ ਲੈ ਕੇ ਪਹੁੰਚਦੇ ਹਾਂ ਜੀ, ਤੇ ਡੇਲੀ ਆਪਣੇ ਕੋਲੇ ਕੋਠੀਆਂ ਆਉਂਦੀਆਂ ਰਹਿੰਦੀਆਂ ਅਲੱਗ-ਅਲੱਗ ਏਰੀਏ ਚੋਂ, ਤੁਹਾਡੇ ਵਾਸਤੇ ਆਪਾਂ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਕਰੋ ਕਮੈਂਟ, ਛੇਤੀ ਤੋਂ ਛੇਤੀ ਲੈ ਕੇ ਆਪਾਂ ਛੇਤੀ ਤੋਂ ਛੇਤੀ ਪਹੁੰਚ ਜਾਵਾਂਗੇ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਠੀ ਘਰ ਮਕਾਨ ਹੈਗਾ ਵੇਚਣ ਵਾਸਤੇ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ, ਆਪਣਾ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਭੇਜੋ ਆਪਣੇ ਕੋਲੇ, ਤੁਹਾਡੀ ਐਡ ਛੇਤੀ ਤੋਂ ਛੇਤੀ ਚੈਨਲ ਤੇ ਲੱਗ ਜਾਊਗੀ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।